ਜ਼ਿਆਦਾ ਪ੍ਰੈਫਰ ਕਰਦੀ ਹਾਂ ਸਵੇਰੇ ਪੜ੍ਹਨਾ, ਕਿਉਂਕਿ ਸਵੇਰੇ ਦਾ ਪੜ੍ਹਿਆ ਹੋਇਆ ਯਾਦ ਜ਼ਿਆਦਾ ਰਹਿੰਦਾ ਹੈ।
ਜੀ।
ਹਾਂਜੀ।
ਇਹ ਕਦੇ ਮੰਮੀ ਵੱਲੋਂ ਟੋਕਣਾ ਜਾਂ ਪਾਪਾ ਵੱਲੋਂ ਕੋਈ ਰੋਕ ਟੋਕ ਹੁੰਦੀ ਸੀ ਤੁਹਾਨੂੰ?
ਆਪਣੇ ਮੰਮਾ ਪਾਪਾ ਦੀ ਗੱਲ ਸੁਣੋ, ਉਹ ਕ ਉਹ ਸਾਨੂੰ ਝਿੜਕਦੇ ਨੇ। ਹਾਂ, ਸਾ ਹੁਣ ਟੋਟਲ ਨਾਈਨਟੀ ਥ੍ਰੀ ਪੁਆਇੰਟ ਸਿਕਸ ਨੇ ਅਤੇ ਪੰਜਾਬੀ ਦੇ ਵਿੱਚ ਮੇਰੇ ਹੰਡਰਡ ਹੀ ਨੇ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਕੱਲ੍ਹ ਬੱਚੇ ਬੜੇ ਐਕਟਿਵ ਨੇ, ਬੜੀਆਂ ਬੜੀਆਂ ਪ੍ਰਾਪਤੀਆਂ ਕਰਦੇ ਨੇ। ਇਸੇ ਮੁੱਦੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਅਸੀਂ ਪਹੁੰਚੇ ਹਾਂ, ਜੋ ਇਹ ਗੁੜੀਆ ਸਾਡੇ ਨਾਲ ਬੈਠੀ ਹੈ, ਹੇਮਨ ਕੌਰ ਜੀ। ਸੋ ਜਿਨ੍ਹਾਂ ਨੇ ਦਸਵੀਂ ਕਲਾਸ ਸੀ ਬੀ ਐਸ ਈ ਦੇ ਵਿੱਚ ਤਰਾਨਵੇਂ ਪੁਆਇੰਟ ਛੇ ਪਰਸੈਂਟ ਨੰਬਰ ਲਏ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇਹ ਗੁੜੀਆ ਦੇ ਨਾਲ ਤੇ ਇਹਦੇ ਜੋ ਮਾਤਾ ਪਿਤਾ ਵੀ ਨਾਲ ਨੇ ਉਹਨਾਂ ਨਾਲ। ਹਾਂ, ਬੇਟਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you so much uncle ਜੀ।
ਜੀ।
ਹਾਂਜੀ।
ਸੋ ਇਹ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਜੀਸਸ ਸੇਵੀਅਰ ਸਕੂਲ, ਮੜੌਲੀ ਕਲਾਂ, ਮੋਰਿੰਡਾ।
ਓਕੇ।
ਹਾਂਜੀ।
ਜੀ। ਸੋ ਇਹ ਪੇਪਰ ਜਦੋਂ ਹੁੰਦੇ ਸੀਗੇ, ਤੁਸੀਂ ਕਿੰਨੀ ਕੁ ਦੇਰ ਤੱਕ ਪੜ੍ਹਦੇ ਸੀ?
ਮੈਂ ਸਵੇਰੇ ਮੈਂ ਜ਼ਿਆਦਾ ਪ੍ਰੈਫਰ ਕਰਦੀ ਹਾਂ ਸਵੇਰੇ ਪੜ੍ਹਨਾ, ਕਿਉਂਕਿ ਸਵੇਰੇ ਦਾ ਪੜ੍ਹਿਆ ਹੋਇਆ ਯਾਦ ਜ਼ਿਆਦਾ ਰਹਿੰਦਾ ਹੈ।
ਜੀ।
ਹਾਂਜੀ।
ਓਕੇ। ਤੇ ਪਹਿਲਾਂ ਜਿਹੜੀ ਤੁਸੀਂ ਅੱਠਵੀਂ ਕਲਾਸ, ਪੰਜਵੀਂ ਕਲਾਸ ਹੋਰ ਉੱਥੇ ਵੀ ਕੋਈ ਨੰਬਰ ਕਿੰਨੇ ਕੁ ਲਏ ਆ ਤੁਸੀਂ?
ਮੇਰੇ ਫਿਫਥ 'ਚ ਨਾਈਨਟੀ ਨਾਈਨ ਪੁਆਇੰਟ ਸਿਕਸ ਆਏ ਸੀਗੇ ਅਤੇ ਅੱਠਵੀਂ 'ਚ ਨਾਈਨਟੀ ਸਿਕਸ ਪੁਆਇੰਟ ਫੋਰ।
ਵਾਹ ਜੀ ਵਾਹ। ਅੱਛਾ।
ਹਾਂਜੀ।
ਓਕੇ। ਤੇ ਹੁਣ ਇਹ ਕਿੰਨੇ ਨੰਬਰ ਆ ਤੁਹਾਡੇ ਟੋਟਲ?
ਹੁਣ ਟੋਟਲ ਨਾਈਨਟੀ ਥ੍ਰੀ ਪੁਆਇੰਟ ਸਿਕਸ ਨੇ ਅਤੇ ਪੰਜਾਬੀ ਦੇ ਵਿੱਚ ਮੇਰੇ ਹੰਡਰਡ ਹੀ ਨੇ।
ਪੰਜਾਬੀ ਦੇ ਵਿੱਚ ਸੌ ਬਟਾ ਸੌ ਨੰਬਰ ਹੈ। ਪੰਜਾਬੀ ਦੇ ਵਿੱਚ ਸੌ ਬਟਾ ਸੌ ਕਦੇ ਆ ਨਹੀਂ ਸਕਦੇ, ਕਿਉਂਕਿ ਬਿੰਦੀਆਂ, ਟਿੱਪੀਆਂ, ਸਿਹਾਰੀਆਂ, ਬਿਹਾਰੀਆਂ ਦਾ ਬਹੁਤ ਫਰਕ ਪੈ ਜਾਂਦਾ। ਤੁਸੀਂ ਪੰਜਾਬੀ ਕਿੱਥੋਂ ਪੜ੍ਹੇ?
ਪੰਜਾਬੀ ਮੇਰੇ ਸਕੂਲ ਟੀਚਰ ਬਹੁਤ ਜ਼ਿਆਦਾ ਅੱਛੀ ਰਿਵੀਜ਼ਨ ਕਰਵਾਉਂਦੇ ਸੀਗੇ, ਤਾਂ ਉਹਨਾਂ ਦੇ ਬਦੌਲਤ ਹੀ ਇਹ ਨੰਬਰ ਆਏ ਨੇ।
ਓਕੇ।
ਹਾਂਜੀ।
ਤੁਹਾਨੂੰ ਬਿੰਦੀਆਂ ਟਿੱਪੀਆਂ ਸਾਰੀਆਂ ਦੱਸਦੇ ਸੀ ਉਹ?
ਹਾਂਜੀ ਹਾਂਜੀ।
ਇਹ
ਮੈਮ ਇਨ ਮਤਲਬ ਕਿ ਇੱਕ ਬਿੰਦੀ ਦੇ ਵੀ ਹਾਫ ਮਾਰਕਸ ਕੱਟਦੇ ਸੀਗੇ ਵੀ ਤੁਸੀਂ ਅੱਗੇ ਬੋਰਡ 'ਚ ਜਾ ਕੇ ਗਲਤੀ ਨਾ ਕਰਕੇ ਆਓ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਪੈਰਾਂ ਦੇ ਵਿੱਚ ਬਿੰਦੀਆਂ ਵੀ ਪੈਂਦੀਆਂ ਨੇ, ਕਈ ਅੱਖਰਾਂ ਦੇ ਵਿੱਚ ਪੈਰਾਂ ਵਿੱਚ ਹਾਹੇ ਪੈਂਦੇ ਨੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਸਾਰਾ ਮਤਲਬ ਕਿ ਤੁਸੀਂ ਬੜੀ ਬਰੀਕੀ ਦੇ ਵਿੱਚ ਪੜ੍ਹਿਆ ਹੋਇਆ ਹੈ।
ਹਾਂਜੀ।
ਇਹਦਾ ਸਿਹਰਾ ਤੁਹਾਡੇ ਟੀਚਰ ਨੂੰ ਜਾਂਦਾ?
ਹਾਂਜੀ, ਮੇਰੇ ਮੈਮ ਅਨੀਤਾ ਮੈਮ ਨੂੰ ਮੈਂ ਬਹੁਤ thank you ਕਰੂੰਗੀ, ਜਿਨ੍ਹਾਂ ਨੇ ਸਾਨੂੰ ਇੰਨੀ ਅੱਛੀ ਰਿਵੀਜ਼ਨ ਕਰਵਾਈ ਔਰ ਮੈਮ ਨੇ ਸਾਨੂੰ ਹਰ ਇੱਕ ਚੈਪਟਰ ਦੀ ਕਮ ਸੇ ਕਮ ਦੋ ਵਾਰ ਤਾਂ ਰਿਵੀਜ਼ਨ ਕਰਵਾਈ ਸੀਗੀ। ਹਾਂਜੀ।
ਓਕੇ, ਸੋ ਇਹ ਰੋਟੀ ਪਾਣੀ ਵੀ ਤੁਸੀਂ ਕਦੇ ਕਦੇ ਬਣਾਉਂਦੇ ਸੀ?
ਹਾਂਜੀ, ਅਗਰ ਕਈ ਵਾਰ ਮੰਮਾ ਬਿਮਾਰ ਹੋ ਜਾਂਦੇ ਸੀਗੇ ਤਾਂ ਫਿਰ ਬਣਾ ਲੈਂਦੀ ਸੀ।
ਜੀ।
ਹਾਂਜੀ।
ਜਾਣੀ ਘਰ ਦੇ ਕੰਮ ਵੀ ਕੀਤੇ ਹੈ ਤੇ ਤੁਸੀਂ ਆਪਣੀ ਪੜ੍ਹਾਈ ਵੀ ਨਿਰੰਤਰ ਜਾਰੀ ਰੱਖੀ ਹੈ। ਸੋ ਇਹਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਸੀਗੇ, ਕਦੇ ਮੰਮੀ ਵੱਲੋਂ ਟੋਕਣਾ ਜਾਂ ਪਾਪਾ ਵੱਲੋਂ ਕੋਈ ਰੋਕ ਟੋਕ ਹੁੰਦੀ ਸੀ ਤੁਹਾਨੂੰ?
ਨਹੀਂ ਨਹੀਂ, ਦੋਨੋਂ ਬਹੁਤ ਸਪੋਰਟਿਵ ਹੈ। ਕਦੇ ਇਹਨਾਂ ਨੇ ਪ੍ਰੈਸ਼ਰ ਨਹੀਂ ਪਾਇਆ ਹੈਗਾ ਵੀ ਇੰਨੇ ਨੰਬਰ ਲੈ ਕੇ ਹੀ ਆਉਣੇ ਹੈ। ਇਸ ਕਰਕੇ ਪ੍ਰੈਸ਼ਰ ਨਹੀਂ ਸੀ, ਇਸੀ ਕਰਕੇ ਇਹ ਵੀ ਹੋ ਗਿਆ। ਹਾਂਜੀ।
ਓਕੇ, ਤੇ ਤੁਹਾਡੇ ਜਿਹੜੇ ਟੀਚਰ ਨੇ ਉਹਦੇ ਵਿੱਚ ਕਿਹਦਾ ਸਹਿਯੋਗ ਮੰਨਦੇ ਹੋ ਪੜ੍ਹਾਈ ਦੇ ਵਿੱਚ?
ਟੀਚਰਸ ਮੇਰੇ ਮੈਂਟੋਰਸ ਨੇ ਦਵਿੰਦਰ ਮੈਮ ਅਤੇ ਮੇਰੇ ਟਿਊਸ਼ਨ ਟੀਚਰਸ ਜੈਤੀ ਮੈਮ ਅਤੇ ਰੁਚਿਕਾ ਮੈਮ ਦਾ ਵੀ ਮੈਂ ਬਹੁਤ thank you ਕਰੂੰਗੀ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਓਕੇ, ਸੋ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ। ਪਰਿਵਾਰ ਦੇ ਵਿੱਚ ਮੰਮਾ ਪਾਪਾ, ਮੇਰੇ ਨਾਨੂ ਨਾਨੀ ਅਤੇ ਮੇਰੇ ਦਾਦਾ ਦਾਦੀ ਜੀ। ਹਾਂਜੀ।
ਓਕੇ, ਸੋ ਦਾਦੀ ਨੂੰ ਪੋਤੀ ਬੜੀ ਲਾਡਲੀ ਹੁੰਦੀ ਹੈ, ਸੋ ਉਹ ਤੁਹਾਨੂੰ ਕਹਿੰਦੇ ਹੋਣੇ ਆ ਵੀ ਬਸ ਪੜ੍ਹੀ ਜਾਓ, ਤੇ ਕਈ ਵਾਰੀ ਪਾਪਾ ਨੂੰ ਝਿੜਕ ਦਿੰਦੇ ਹੋਣੇ ਆ ਵੀ ਗੁੜੀਆ ਨੂੰ ਕੁਝ ਕਹੋ ਨਾ, ਹਨਾ, ਹੁੰਦਾ ਨਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਹੁੰਦਾ।
ਕਿ ਕਿੰਨਾ ਕੁ ਪਿਆਰ ਹੈ ਤੁਹਾਡਾ ਦਾਦੀ ਨਾਲ?
ਹਾਂਜੀ, ਹੈਗਾ ਏ।
ਕਾਫੀ ਹੈ।
ਹਾਂਜੀ।
ਹਾਂ, ਕਿਉਂਕਿ ਦਾਦੇ ਦਾਦੀ ਨੂੰ ਪੋਤੇ ਪੋਤੀਆਂ ਬੜੇ ਪਿਆਰੇ ਹੁੰਦੇ ਨੇ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਹੁਣ ਕੀ ਕਹੋਗੇ ਜੋ ਅੱਗੇ ਦੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਮਤਲਬ ਕਿ ਗਲਤ ਰਾਹਾਂ ਤੇ ਵੀ ਚੱਲ ਰਹੀ ਹੈ, ਨਸ਼ਿਆਂ ਵਿੱਚ ਵੀ ਚੱਲ ਰਹੀ ਹੈ, ਤੁਸੀਂ ਤਨ ਮਨ ਦੇ ਨਾਲ ਆਪਣਾ ਪੜ੍ਹਾਈ ਵਿੱਚ ਮਨ ਲਾਇਆ ਹੋਇਆ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਮੈਂ ਇਹਨਾਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਆਪਣੇ ਮੰਮਾ ਪਾਪਾ ਦੀ ਗੱਲ ਸੁਣੋ। ਉਹ ਕ ਉਹ ਸਾਨੂੰ ਝਿੜਕਦੇ ਨੇ, ਹਾਂ ਸਾਡੇ ਚੰਗੇ ਲਈ ਝਿੜਕਦੇ ਨੇ। ਹੁਣ ਤਾਂ ਸਾਨੂੰ ਬੁਰਾ ਲੱਗਦਾ ਹੈ, ਫਿਰ ਅੱਗੇ ਜਾ ਕੇ ਸਾਨੂੰ ਪਤਾ ਲੱਗਦਾ ਕਿ ਹਾਂ ਨਹੀਂ, ਉਹ ਸਹੀ ਸੀਗੇ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਸੋ ਤੁਸੀਂ ਸੁਣੀ ਹੈ, ਦੇਖੋ ਗੁੱਡੀਆ ਦੀ ਕਿੰਨੀ ਵਧੀਆ ਸੋਚ ਹੈ, ਇਸੇ ਕਰਕੇ ਇਹਨੇ ਇੰਨੇ ਨੰਬਰ ਪ੍ਰਾਪਤ ਕੀਤੇ ਨੇ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਬਲਰਾਮ ਹੈ ਜੀ।
ਹਾਂਜੀ, ਤੇ ਕੀ ਕਹੋਗੇ ਗੁੜੀਆ ਬਾਰੇ?
ਹਾਂਜੀ।
ਤੇ ਖੁਸ਼ੀ ਵੀ ਬਹੁਤ ਹੋ ਰਹੀ ਹੋਣੀ ਹੈ।
ਗੁੜੀਆ ਬਾਰੇ ਜੋ ਗੁੜੀਆ ਕਹਿ ਰਹੀ ਹੈ ਠੀਕ ਹੈ ਜੀ।
ਹਾਂਜੀ ਜੀ,
ਵੈਸੇ ਪੜ੍ਹਾਈ ਉਹ ਹੈ ਇੱਕ ਹਰ ਇੱਕ ਕੋਈ ਖੋ ਨਹੀਂ ਸਕਦਾ ਜੀ, ਵੰਡ ਸਕਦੇ ਜੀ ਇਹਨੂੰ।
ਆਪਾਂ ਵੰਡ ਸਕਦੇ ਹਾਂ ਇਹਨੂੰ ਜੀ।
ਹਾਂਜੀ।
ਇਹ ਇੱਕ ਐਸੀ ਚੀਜ਼ ਹੈ।
ਇਹ ਵਿੱਦਿਆ ਇੱਕ ਐਸੀ ਚੀਜ਼ ਹੈ ਜੀ।
ਹਾਂਜੀ ਹਾਂਜੀ,
ਕਿਉਂ ਵਿੱਦਿਆ ਹੋਊਗੀ, ਆਪ ਜਾਗਰੂਕ ਹੋਊਗੇ, ਗਾਹਾਂ ਹੋਰ ਵੀ ਜਾਗਰੂਕ ਕਰਾਂਗੇ।
ਬਿਲਕੁਲ ਜੀ।
ਕਿੰਨਾ ਕੁ ਸਮਾਂ ਤੁਹਾਡਾ ਗੁੜੀਆ ਨਾਲ ਮਤਲਬ ਕਿ ਬੀਤਦਾ ਘਰ ਦੇ ਵਿੱਚ?
ਘਰ ਦੇ ਵਿੱਚ ਤਾਂ ਮੇਰਾ ਥੋੜ੍ਹਾ ਹੀ ਸਮਾਂ ਬੀਤਦਾ ਜੀ, ਕਿਉਂ ਸਵੇਰੇ ਚੱਲ ਜੀਦਾ ਕੰਮ ਕਾਰ 'ਤੇ, ਉਹੀ ਸੱਤ ਅੱਠ ਵੱਜ ਜਾਂਦੇ ਨੇ।
ਜੀ ਜੀ
ਉਹੀ ਘੰਟੇ ਦੋ ਘੰਟੇ ਅੱਠ ਨੌ ਵਜੇ ਤੱਕ ਰੋਟੀ ਪਾਣੀ ਇਕੱਠੇ ਛਕ ਕੇ ਥੋੜ੍ਹਾ ਹੀ ਸਮਾਂ ਬੀਤਦਾ।
ਜੀ। ਤੇ ਫਿਰ ਇਹ ਵੀ ਆਪਣਾ ਪੜ੍ਹਾਈ ਤੇ ਲੱਗ ਜਾਂਦੀ ਹੈ ਜੀ।
ਹਾਂਜੀ, ਇਹ ਵੀ ਆਪਣਾ ਪੜ੍ਹਾਈ 'ਤੇ ਹੀ।
ਜੀ, ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਹਦੀਆਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ ਜੀ। ਅਹ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਹਰਜੀਤ ਕੌਰ ਹੈ ਵੀਰ ਜੀ।
ਜੀ।
ਹਾਂਜੀ।
ਸੋ ਮਾਵਾਂ ਝਿੜਕਦੀਆਂ ਵੀ ਨੇ ਤੇ ਮਾਵਾਂ ਬੱਚਿਆਂ ਦੀ ਝਿੜਕ ਸਹਿੰਦੀਆਂ ਵੀ ਨੇ।
ਹਾਂਜੀ।
ਬੇਟੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਹੈ ਮਾਵਾਂ ਨੂੰ, ਤੇ ਤੁਹਾਨੂੰ ਕਿਵੇਂ ਲੱਗਦਾ ਜਦੋਂ ਇਹ ਪੜ੍ਹਦੀ ਸੀ?
ਮੈਨੂੰ ਤਾਂ ਬਹੁਤ ਅੱਛਾ ਲੱਗਦਾ ਕਿਉਂਕਿ ਇਹ ਸਟਾਰਟਿੰਗ ਤੋਂ ਹੀ ਬਹੁਤ ਅੱਛਾ ਕਰਦੀ ਆਈ ਹੈ।
ਜੀ।
ਹਾਂਜੀ, ਅਤੇ ਵੈਸੇ ਵੀ ਕੋਈ ਮਤਲਬ ਬਿਲਕੁਲ ਸ਼ਾਂਤ ਸੁਭਾਅ ਦੀ ਹੈ, ਕੋਈ ਲੜਾਈ ਝਗੜਾ ਨਹੀਂ ਘਰ ਦੇ ਵਿੱਚ, ਨਹੀਂ ਕਿਸੇ ਨੂੰ ਉੱਚੀ ਨਹੀਂ ਬੋਲਣਾ, ਮਤਲਬ ਬਹੁਤ ਅੱਛੀ ਹੈ।
ਜੀ। ਹਾਂਜੀ। ਜੀ। ਜੀ।
ਹਾਂਜੀ।
ਤੁਹਾਡੇ ਨਾਲ ਕਦੇ ਲੜੀ ਨਹੀਂ ਹੈਗੀ?
ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ।
ਤੇ ਜਦੋਂ ਇਹ ਸਕੂਲੋਂ ਆਉਂਦੀ ਹੋਣੀ ਆ, ਪਹਿਲਾਂ ਹੀ ਆਰਡਰ ਮਾਰ ਦਿੰਦੀ ਹੋਣੀ ਆ ਕਿ ਮੰਮਾ ਆਹ ਚੀਜ਼ ਤਿਆਰ ਰੱਖੋ, ਸਕੰਜਵੀ ਤਿਆਰ ਰੱਖੋ ਜਾਂ ਕੁਝ ਹੋਰ ਤਿਆਰ ਰੱਖੋ, ਹੈ ਨੀ?
ਹਾਂਜੀ। ਹਾਂਜੀ, ਚਲੋ ਉਹ ਤਾਂ ਹੁੰਦਾ ਹੀ ਹੈ ਬੱਚਿਆਂ ਨੂੰ ਜੀ।
ਹਾਂਜੀ ਹਾਂ, ਕਿਉਂਕਿ ਬੱਚਿਆਂ ਨੂੰ ਵੀ ਇੱਕ ਮਾਣ ਹੁੰਦਾ, ਮਾਪਿਆਂ ਦਾ ਹੀ ਮਾਣ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਤਾਂ ਹੈ ਹੀ ਜੀ।
ਜੀ ਜੀ ਜੀ।
ਹਾਂਜੀ।
ਤੇ ਕਿੰਨਾ ਕੁ ਸਮਾਂ ਇਹ ਪੜ੍ਹਦੀ ਰਹਿੰਦੀ ਸੀ?
ਇਹ ਤਕਰੀਬਨ ਪੜ੍ਹਦੀ ਹੈ ਰਾਤ ਨੂੰ ਵੀ ਬਾਰਾਂ ਵਜੇ ਤੱਕ, ਸਵੇਰੇ ਫੇਰ ਉੱਠ ਜਾਂਦੀ ਸੀ ਵੀ ਤਿੰਨ ਵਜੇ ਕਿ ਮੈਂ ਮੰਮਾ ਵੀ ਮੈਨੂੰ ਜਲਦੀ ਉਠਾ ਦਿਓ। ਮੇਰੇ ਉਠਾਉਣ ਤੋਂ ਤਾਂ ਪਹਿਲਾਂ ਹੀ ਇਹ ਖੁਦ ਹੀ ਉੱਠ ਜਾਂਦੀ ਸੀ।
ਜੀ।
ਹਾਂਜੀ, ਅਤੇ ਆਪਣਾ ਵਧੀਆ ਕਰਦੀ ਸੀ।
ਬਿਲਕੁਲ।
ਹਾਂਜੀ।
ਸੋ ਤੁਸੀਂ ਕਦੇ ਇਹਨੂੰ ਕੰਮ ਦੇ ਵਿੱਚ ਵੀ ਲਾਇਆ ਕੋਈ?
ਤੇ ਸਿਰਫ ਇਹਨੂੰ ਇਹੀ ਬੋਲਦੀ ਹਾਂ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਆਪਣਾ ਪੜ੍ਹੋ, ਆਪਣੀ ਲਾਈਫ ਬਣਾਓ, ਕੰਮ ਕਾਰ ਦਾ ਕੋਈ ਉਹ ਨਹੀਂ ਹੈ, ਮੈਂ ਹੂੰ ਕੰਮ ਕਰਨ ਲਈ।
ਜੀ।
ਹਾਂਜੀ।
ਸੋ ਸ਼ੁਕਰੀਆ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ। ਹਾਂਜੀ, Thank you ਜੀ, ਹਾਂਜੀ।
ਇਸੇ ਤਰ੍ਹਾਂ ਆਪਣੀ ਪੜ੍ਹਾਈ ਜਾਰੀ ਰੱਖੋ ਤੇ ਆਪਣਾ ਜਿਹੜਾ ਤੁਹਾਡਾ ਏਮ ਹੈ, ਕੋਈ ਮੁਕਾਮ ਹੈ, ਆਪਣੇ ਮੁਕਾਮ ਤੇ ਜ਼ਰੂਰ ਪਹੁੰਚੋ, ਸਾਡੀਆਂ ਦੁਆਵਾਂ ਨੇ।
Thank you so much sir. ਅਤੇ ਮੈਂ ਬਹੁਤ thank you ਕਰੂੰਗੀ ਮੇਰੇ ਅਨਿਲ ਚਾਚੂ ਨੂੰ ਅਤੇ ਚੇਤਨ ਭਈਆ ਨੂੰ, ਜਿਨ੍ਹਾਂ ਨੇ ਮੈਨੂੰ ਹਰ ਵਾਰ ਮੋਟੀਵੇਟ ਕੀਤਾ ਅਤੇ ਸਪੋਰਟ ਕੀਤਾ। ਹਾਂਜੀ।
ਜੀ।
ਮੈਂ A DHIMAN CHANNEL ਦਾ ਬਹੁਤ thank you ਕਰਦੀ ਜਿਨ੍ਹਾਂ ਨੇ ਮੈਨੂੰ ਇੰਨਾ ਅੱਛਾ ਓਨਰ ਦਿੱਤਾ ਅਤੇ ਮੈਨੂੰ ਮੋਮੈਂਟਲ ਮੋਮੈਂਟੋ ਲਿਆ ਕੇ ਦਿੱਤਾ। I am really thank you so much and very grateful. Thank you so much uncle ji.
Thank you. ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ। ਸਾਡਾ ਵੀ ਇਹ ਮੈਸੇਜ ਹੈ ਕਿ ਸਾਰੇ ਆਪਣੇ ਬੱਚਿਆਂ ਨੂੰ ਪਿਆਰ ਕਰੋ, ਚੰਗਾ ਪੜ੍ਹਾਓ ਲਿਖਾਓ, ਨਸ਼ਿਆਂ ਤੋਂ ਦੂਰ ਰੱਖੋ। ਸੋ ਦੇਖੋ, ਇਸ ਬੱਚੀ ਨੇ ਬੜੇ ਵਧੀਆ ਨੰਬਰ ਪ੍ਰਾਪਤ ਕੀਤੇ ਹੈ। ਸੋ ਬੱਚਿਆਂ ਨੂੰ ਵੀ ਇਹ ਬੇਨਤੀ ਹੈ ਕਿ ਆਪਣਾ ਪੜ੍ਹਾਈ ਦੇ ਵਿੱਚ ਮਨ ਲਗਾਓ, ਕਿਉਂਕਿ ਕੋਈ ਨਾ ਕੋਈ ਪ੍ਰਾਪਤੀ ਆਪਾਂ ਕਰਨੀ ਹੈ। ਵੱਡੇ ਹੋ ਕੇ ਦੇਸ਼ ਦਾ ਭਵਿੱਖ ਹੈ ਜੋ ਉਹ ਇੱਕ ਬੱਚੇ ਹੀ ਹੁੰਦੇ ਨੇ। ਸੋ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ।
ਕੈਮਰਾਮੈਨ ਪ੍ਰਿੰਸ ਪੀਐਸ ਦੇ ਨਾਲ ਮੈਂ ਅਮਰਜੀਤ ਧੀਮਾਨ।